ਅੱਜ ਇੱਕ ਸਪੈਸ਼ਲ ਡਰਾਈਵ ਜਿਹੜੀ ਹੈ ਮਾਨਯੋਗ ਐਸਐਸਪੀ ਵੱਲੋਂ ਚਲਾਈ ਗਈ ਸੀ, ਜਿਹਦੇ ਚ ਚਾਈਨਾ ਡੋਰ ਨੂੰ ਫੜਨ ਸੰਬੰਧੀ ਅਸੀਂ ਆਪਰੇਸ਼ਨ ਜਿਹੜੇ ਆ ਅਲੱਗ-ਅਲੱਗ ਵੱਖ-ਵੱਖ ਜਗ੍ਹਾ ਤੇ ਲਾਂਚ ਕੀਤੇ। ਤੇ ਅੱਜ ਸਾਨੂੰ ਇੱਕ ਬੜੀ ਅੱਛੀ ਜਿਹੜੀ ਰਿਕਵਰੀ ਆ, 34 ਗੱਟੇ ਡੋਰ ਤੇ ਸਮੇਤ ਰਵਿੰਦਰ ਕੁਮਾਰ ਸਨ ਆਫ ਆ ਜਿਹੜਾ ਕੱਚਾ ਟੋਭਾ ਹੈਗਾ, ਇਹਦੀ ਦੁਕਾਨ ਹੈਗੀ ਹੈ ਰਵਿੰਦਰ ਕੁਮਾਰ ਦੀ, ਇੱਥੋਂ ਇਹ ਫੜਿਆ ਗਿਆ। ਠੀਕ ਹੈ ਜੀ। ਇਹ ਨਾਲ ਕਨਫੈਕਸ਼ਨਰੀ ਦੀ ਦੁਕਾਨ ਕਰਦਾ ਤੇ ਨਾਲ ਇਹ ਡੋਰ ਤੇ ਪਤੰਗਾਂ ਨੂੰ ਵੇਚਦਾ ਸੀਗਾ। ਤੇ ਉਹ ਆਮ ਜਿਹੜੀ ਸਧਾਰਨ ਡੋਰ ਦੀ ਆੜ ਦੇ ਵਿੱਚ ਇਹ ਜਿਹੜੀ ਚਾਈਨਾ ਡੋਰ ਆ, ਇਹ ਵੇਚ ਰਿਹਾ ਸੀਗਾ ਤੇ ਇਹ ਰੰਗੇ ਹੱਥੀਂ ਜਿਹੜਾ ਉਹ ਕਾਬੂ ਕੀਤਾ ਗਿਆ। ਇਹਨੂੰ ਸਧਾਰਨ ਜਿਹੜੀ ਡੋਰ ਦਾ ਉਹਦਾ ਨਾਂ ਦਿੰਦਾ ਸੀ, ਬਲਕਿ ਇਹ ਚਾਈਨਾ ਡੋਰ ਹੈ ਤੇ ਇਹਦੇ ਨਾਲ ਜਿਹੜਾ ਆਮ ਜਾਨ ਤੇ ਮਾਲ ਦਾ ਲੋਕਾਂ ਨੂੰ ਖਤਰਾ ਹੈਗਾ, ਜਿਹਦੇ ਨਾਲ ਆਮ ਮਨੁੱਖੀ ਤੇ ਜੀਵਾਂ ਨੂੰ ਬਹੁਤ ਜ਼ਿਆਦਾ ਇਹਦਾ ਖਤਰਾ ਹੈ। ਇਹਨੇ ਇਹ ਕਰਕੇ ਤੇ ਬਹੁਤ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ। ਅਸੀਂ ਕਾਨੂੰਨ ਦੇ ਤਹਿਤ ਸਖਤ ਤੋਂ ਸਖਤ ਕਾਰਵਾਈ ਇਹਦੇ ਤੇ ਕਰਾਂਗੇ ਤੇ ਐਫਆਈਆਰ ਇਹਦੇ ਲੌਜ ਜਿਹੜੀ ਹੈ ਕਰਕੇ ਤੇ ਇਹਨੂੰ ਜੇਲ੍ਹ ਭੇਜਾਂਗੇ।
ਸਰ, ਪ੍ਰਸ਼ਾਸਨ ਵੱਲੋਂ ਲਗਾਤਾਰ ਵਾਰ-ਵਾਰ ਇਦਾਂ ਦੀਆਂ ਕਾਰਵਾਈਆਂ ਵੀ ਕੀਤੀਆਂ ਜਾਂਦੀਆਂ, ਫੜੇ ਵੀ ਜਾਂਦੇ, ਪਰ ਲੋਕ ਜਿਹੜੇ ਨਹੀਂ ਹਟਦੇ ਉਹਨਾਂ ਨੂੰ?
ਦੇਖੋ, ਗੱਲ ਇਹ ਹੈ ਜੀ, ਮੇਰੀ ਇੱਕ ਅਪੀਲ ਹੈ ਕਿ ਇਹੋ ਜਿਹੀਆਂ ਅਜਿਹੀਆਂ ਹਰਕਤਾਂ ਨਾ ਕਰੋ। ਅਸੀਂ ਵੱਧ ਤੋਂ ਵੱਧ ਕਾਨੂੰਨ ਦਾ ਸਹਾਰਾ ਲੈ ਕੇ ਇਹਨੂੰ ਜਿੰਨੀ ਤੋਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਉਹ ਅਸੀਂ ਅਮਲ 'ਚ ਲਿਆਵਾਂਗੇ। ਕੋਈ ਵੀ ਬੰਦਾ ਇਹਦੇ ਲਈ ਕੋਈ ਸ਼ਹਿਰ 'ਚੋਂ ਸਾਨੂੰ ਇਨਫੋਰਮੇਸ਼ਨ ਦਿੰਦਾ ਹੈ, ਅਸੀਂ ਫੌਰੀ ਤੌਰ ਤੇ ਉਹਦੇ ਜਾ ਕੇ ਤੇ ਉੱਥੇ ਜਿਹੜੀ ਹੈਗੀ ਆ ਉਹਦਾ ਸਹਿਯੋਗ ਦੇ ਨਾਲ ਗ੍ਰਿਫਤਾਰੀ ਕਰਾਂਗੇ ਤੇ ਬਰਾਮਦਗੀ ਕਰਾਂਗੇ ਡੋਰ ਦੀ। ਲੋਕਾਂ ਨੂੰ ਸਖਤ ਹਦਾਇਤ ਹੈ ਕਿ ਇਹਦੇ ਨਾਲ ਜਿਹੜਾ ਆਮ ਜਨ ਜੀਵਨ ਦਾ ਖਤਰਾ ਹੈਗਾ, ਇਹਦੇ 'ਚ ਪੰਛੀ ਵੀ ਮਾਰੇ ਜਾਂਦੇ ਤੇ ਆਮ ਬੰਦੇ ਦੇ ਕਿਤੇ ਵੀ ਇਹ ਡੋਰ ਲੱਗ ਜਾਵੇ ਤੇ ਉਹਦਾ ਅੰਗ ਨੂੰ ਕੱਟਣਾ ਪੈਂਦਾ ਹੈ, ਜਿਹੜੀ ਕਿ ਇੱਕ ਡੇਂਜਰ ਟੂ ਲਾਈਫ ਹੈਗੀ ਹੈ।
ਸਰ, ਜਦੋਂ ਮੰਨ ਲਓ ਇਸ ਤੇ ਰੇਡ ਕੀਤੀ ਗਈ ਤੇ ਕੁਝ ਵਿਅਕਤੀਆਂ ਦਾ ਕਹਿਣਾ ਸੀ ਕਿ ਕੁਝ ਨਹੀਂ, 188 ਦੇ ਤਹਿਤ ਕਾਰਵਾਈ ਹੋਊਗੀ, ਥੋੜੀ ਦੇਰ ਤੱਕ ਬਾਹਰ ਆ ਜਾਏਗਾ।
ਐਸਾ ਕੁਝ ਨਹੀਂ ਜੀ, ਅਸੀਂ ਇਹਦੇ ਤੇ 188 ਕੱਲੀ ਨਹੀਂ, ਨਾਲ ਜਿਹੜੀਆਂ ਬਣਦੀਆਂ ਧਾਰਾਵਾਂ ਉਹ ਵੀ ਨਾਲ ਲਾਈਆਂ। ਇਹਦੇ ਚ ਅਸੀਂ ਇੱਕ 125 ਬੀਐਨਐਸ ਲਾਈ ਹੈ, 223 ਬੀਐਨਐਸ ਔਰ 318 ਬੀਐਨਐਸ, ਕੱਲੀ 188 ਨਹੀਂ।
ਸ਼ਹਿਰ 'ਚ ਸਰ ਹੋਰ ਵੀ ਕਈ ਬੰਦੇ ਕੰਮ ਕਰ ਰਹੇ।
ਇਹਦੀ ਜੇਲ੍ਹ 'ਚ ਭੇਜਾਂਗੇ। ਹਾਂਜੀ।